ਦੰਗਲ ਕਮੇਟੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਮੂਹ ਮੈਂਬਰਾਂ ਵੱਲੋਂ ਇੱਕ ਅਹਿਮ ਮੀਟਿੰਗ ਸਰਹੰਦ ਵਿਖੇ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਗਰੇਵਾਲ ਲੈਂਡ ਡਿਵੈਲਪਰ ਤੋਂ ਦਵਿੰਦਰ ਸਿੰਘ ਗਰੇਵਾਲ ਤੇ ਰਣਦੇਵ ਸਿੰਘ ਦੇਬੀ ਨੇ ਹਾਜ਼ਰੀ ਲਗਵਾਈ ਅਤੇ ਮਹਾਨ ਸ਼ਹੀਦ ਸਿੰਘਾਂ ਨੂੰ ਸਮਰਪਿਤ ਕਰਵਾਏ ਜਾ ਰਹੇ ਕੁਸ਼ਤੀ ਦੰਗਲ ਦਾ ਪੋਸਟਰ ਸਾਂਝੇ ਤੌਰ ਤੇ ਜਾਰੀ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਗਰੇਵਾਲ ਨੇ ਕੀ ਕਿਹਾ, ਆਓ ਸੁਣਦੇ ਹਾਂ।
ਕੀਤਾ ਜਾ ਰਿਹਾ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛੋਟੇ ਜਿਹੇ ਕਾਫਲੇ ਤੋਂ ਤੁਰੇ ਸੀ, ਅੱਜ ਬੜੀ ਰੌਣਕ ਲੱਗ ਚੁੱਕੀ ਹੈ। ਫਤਿਹਗੜ੍ਹ ਸਾਹਿਬ ਦੀ ਰਹਿਨੁਮਾਈ ਹੈ, ਮਹਾਨ ਸ਼ਹੀਦਾਂ ਦੀ ਧਰਤੀ ਹੈ ਤੇ ਅਸੀਂ ਤਾਂ ਜੋੜੇ ਝਾੜਨ ਦੀ ਸੇਵਾ ਕਰਦੇ ਹਾਂ ਇੱਥੇ ਤੇ ਪ੍ਰਮਾਤਮਾ ਨੇ, ਸ਼ਹੀਦ ਸਿੰਘਾਂ ਨੇ ਕਿਰਪਾ ਕਰ ਦਿੱਤੀ ਹੈ, 7ਵੇਂ ਸਾਲ ਦੇ ਵਿੱਚ ਪਹੁੰਚ ਚੁੱਕਿਆ। ਊੜੇ ਤੇ ਜੂੜੇ ਦਾ ਸਲੋਗਨ ਲੈ ਕੇ ਅਸੀਂ ਤੁਰੇ ਸੀ ਤੇ ਦੁਨੀਆ ਦੇ, ਵਰਲਡ ਦੇ ਕੇਸਾਧਾਰੀ ਪਹਿਲਵਾਨਾਂ ਨੂੰ ਖੁੱਲ੍ਹੇ ਸੱਦੇ ਆ। ਫਤਿਹਗੜ੍ਹ ਸਾਹਿਬ ਦੀ ਮਹਾਨ ਧਰਤੀ ਹੈ ਤੇ 4 ਜਨਵਰੀ ਨਵੇਂ ਸਾਲ ਦਾ ਪਹਿਲਾ ਐਤਵਾਰ ਜਿਹੜਾ ਪੱਕਾ ਉਹ ਸੈੱਟ ਕੀਤਾ ਗਿਆ। ਸਾਹਮਣੇ ਜੋਤੀ ਸਰੂਪ ਸਾਹਿਬ ਗੁਰੂ ਘਰ, ਜਿੱਥੇ ਤੱਕ ਇਹ ਰੀਚ ਕਰੇਗੀ ਜਿਹੜੀ ਖਬਰ ਆਪਣੀ। ਸਭ ਨੂੰ ਗੁਜ਼ਾਰਿਸ਼ ਹੈ, ਜਿੰਨੇ ਦਰਸ਼ਕ ਕੁਸ਼ਤੀ ਨੂੰ ਦੇਖਣ ਵਾਲੇ, ਕੁਸ਼ਤੀ ਨੂੰ ਪਿਆਰ ਕਰਨ ਵਾਲੇ, ਉਹ ਵੀ ਪਹੁੰਚਣ। ਜਿੰਨੇ ਦੁਨੀਆ ਦੇ, ਆਲ ਇੰਡੀਆ ਦੇ, ਆਲ ਵਰਲਡ ਦੇ ਕੇਸਾਧਾਰੀ ਪਹਿਲਵਾਨ ਆ, ਉਹ ਵੀ ਪਹੁੰਚਣ। ਚਾਰ ਸਾਹਿਬਜ਼ਾਦਿਆਂ ਦੇ ਨਾਮ ਤੇ ਚਾਰ ਟਾਈਟਲ ਕਰਵਾਏ ਜਾਂਦੇ ਆ, ਜਿਨ੍ਹਾਂ ਦੀਆਂ ਅਲੱਗ-ਅਲੱਗ weight category ਹੈ। ਥੋੜ੍ਹੇ ਸਮੇਂ ਦੇ ਵਿੱਚ ਅਸੀਂ ਕੈਲੰਡਰ ਜਾਰੀ ਕਰ ਦਿਆਂਗੇ। ਉਸ ਤੋਂ ਬਾਅਦ ਉਹ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚੀ ਜਾਵੇਗੀ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰੇ ਮੀਡੀਆ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਭਾਜੀ, ਜਿਹੜਾ ਆਹ ਦੰਗਲ ਕਰਾਉਣ ਜਾ ਰਹੇ ਆ, ਮੀਟਿੰਗ ਹੋਈ ਹੈ, ਕਿਸ ਸੰਬੰਧ ਚ ਹੋਈ ਹੈ ਤੇ ਕਿੱਥੋਂ ਕਿੱਥੋਂ ਪਹਿਲਵਾਨ ਆ ਰਹੇ ਨੇ ਜੀ?
ਇਹ ਦੰਗਲ ਕਮੇਟੀ ਸੱਤਵਾਂ ਜਿਹੜਾ ਇਹ ਪਹਿਲਵਾਨੀ ਜਿਹੜਾ ਪ੍ਰੋਗਰਾਮ ਹੈ, ਉਹ ਕਰਵਾਇਆ ਜਾ ਰਿਹਾ ਦੰਗਲ। ਇਹ 4 ਜਨਵਰੀ 2026 ਨੂੰ ਕਰਵਾਇਆ ਜਾ ਰਿਹਾ। ਆਏ ਸਾਲ ਇਹ ਸਿਰਫ ਕੇਸਾਧਾਰੀ ਜਿਹੜੇ ਸਿੱਖ ਹੈ, ਜਿਨ੍ਹਾਂ ਦੇ ਸਿਰ ਤੇ ਜੂੜਾ ਹੈ, ਉਹਨਾਂ ਲਈ ਊੜਾ ਤੇ ਜੂੜਾ ਸੰਭਾਲਣ ਦੀ ਲੋੜ ਹੈ। ਇਹੀ ਸਾਡਾ ਪ੍ਰਯੋਜਨ ਹੈ ਵੀ ਜਿੱਥੇ ਇਹਦਾ ਮੋਟਿਵ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ, ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਜਿਹੜੇ ਚਾਰੇ ਸਾਹਿਬਜ਼ਾਦੇ ਸੀਗੇ, ਉਹਨਾਂ ਨੂੰ ਸਮਰਪਿਤ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਿੱਖੀ ਸਰੂਪ ਵਿੱਚ ਜਿਹੜੀਆਂ ਖੇਡਾਂ ਕਰਵਾਈਆਂ ਜਾਣ, ਤਾਂ ਜੋ ਆਪਾਂ ਆਪਣੇ ਵਿਰਸੇ ਨਾਲ ਵੀ ਜੁੜੇ ਰਹੀਏ। ਇਹ ਸੱਤਵਾਂ ਦੰਗਲ ਇੱਥੇ ਕਰਵਾਇਆ ਜਾ ਰਿਹਾ ਜੋਤੀ ਸਰੂਪ ਸਾਹਿਬ ਦੇ ਸਾਹਮਣੇ। ਚੀਮਾ ਸਾਹਿਬ ਇਹ ਰਹਿਨੁਮਾਈ ਇਹਨਾਂ ਨੇ ਸ਼ੁਰੂਆਤ ਕੀਤੀ ਸੀਗੀ, ਸੋ ਇਹਨਾਂ ਦਾ ਬਹੁਤ ਵੱਡਾ ਸਾਥ ਹੈ ਇਸ ਨੂੰ ਅੱਗੇ ਲਿਜਾਣ ਦੇ ਵਿੱਚ। ਤੇ ਸਰਦਾਰ ਦਵਿੰਦਰ ਸਿੰਘ ਗਰੇਵਾਲ ਲੈਂਡ ਡਿਵੈਲਪਰ ਵੀ, ਇਹ ਵੀ ਬਹੁਤ ਸਹਿਯੋਗ ਕਰ ਰਹੇ ਹੈ। ਰਣਧੀਰ ਸਿੰਘ ਜੀ ਐਮਸੀ ਅੱਤੇ ਵਾਲੀ ਤੋਂ, ਜਸਪ੍ਰੀਤ ਸਿੰਘ ਜੀ ਧਰਮਗੜ੍ਹ, ਗੁਰਮੀਤ ਸਿੰਘ ਜੀ ਡੀਪੀ ਤੇ ਹੋਰ ਸਾਡੇ ਪਤਵੰਤੇ ਸੱਜਣ ਸਾਰੇ ਜਿਹੜੇ ਹੈ, ਉਹ ਇਸ ਟੂਰਨਾਮੈਂਟ ਨੂੰ ਨੇਪਰੇ ਚੜ੍ਹਨ ਲਈ ਪੁਰਜ਼ੋਰ ਲਾ ਰਹੇ ਹੈ। ਅਸੀਂ ਆਸ ਕਰਦੇ ਹਾਂ ਤੇ ਸਾਰੇ ਸਪੋਰਟਸਮੈਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਇਸ ਟੂਰਨਾਮੈਂਟ ਨੂੰ ਸਿਰੇ ਚੜ੍ਹਾਉਣ ਲਈ ਪੂਰਾ ਯੋਗਦਾਨ ਪਾਈਏ ਤੇ ਆਪਣੇ ਸਿੱਖੀ ਨੂੰ ਤੇ ਸਿੱਖੀ ਸਰੂਪ ਨੂੰ ਆਪਾਂ ਪੂਰਾ ਸੰਭਾਲ ਕੇ ਰੱਖੀਏ। ਇਹਨਾਂ ਸ਼ਬਦਾਂ ਨਾਲ ਮੈਂ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਇੰਨੇ ਵਧੀਆ ਉਪਰਾਲੇ ਕੀਤੇ ਨੇ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਇਹੀ ਸੰਦੇਸ਼ ਹੈ ਕਿ ਆਪਾਂ ਖੇਡਾਂ ਨਾਲ ਜੁੜੀਏ ਤਾਂ ਜੋ ਆਪਣਾ ਸਰੀਰ ਤੰਦਰੁਸਤ ਰਹੇ। ਜਿਵੇਂ ਕਿ ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਵਿੱਚ ਇਹ ਮੱਲ ਅਖਾੜਾ ਜਿਹੜਾ ਚਲਾਇਆ ਸੀਗਾ, ਉਹਨੂੰ ਇਹ ਸਮਰਪਿਤ ਹੈ। ਸੋ ਇਸ ਲਈ ਇੱਕ ਸਿਹਤ ਤੰਦਰੁਸਤ ਰਹਿੰਦੀ ਹੈ ਤੇ ਬੱਚੇ ਨਸ਼ਿਆਂ ਤੋਂ ਬਚੇ ਰਹਿੰਦੇ ਹੈ ਤੇ ਅਸੀਂ ਇਹੀ ਉਪਰਾਲਾ ਕਰ ਰਹੇ ਹਾਂ।
ਭਰੋਸਾ ਦਿੱਤਾ ਤੁਹਾਨੂੰ ਮਦਦ ਕਰਨ ਦਾ, ਕੀ ਕਹਿਣਾ ਚਾਹੁੰਦੇ ਹੋ ਉਪਰਾਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਮੇਰੇ ਵੀਰ ਭਾਈ ਅੱਜ ਇਸ ਵਿਸ਼ੇਸ਼ ਮੀਟਿੰਗ ਦੇ ਵਿੱਚ ਆਏ ਨੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਸਭ ਤੋਂ ਵੱਧ ਧੰਨਵਾਦ ਵੀਰ ਆਪਣੇ ਰਣਦੇਵ ਸਿੰਘ ਦੇਬੀ ਤੇ ਆਪਣੇ ਦਵਿੰਦਰ ਸਿੰਘ ਜੀ ਗਰੇਵਾਲ ਤੇ ਆਪਣੇ ਚੀਮਾ ਸਾਹਿਬ, ਜਿਹੜੇ ਇਹ ਉਪਰਾਲੇ ਆਪਣੀ ਅਣਥੱਕ ਮਿਹਨਤ ਦੇ ਨਾਲ ਕਰ ਰਹੇ ਨੇ। ਸਾਡਾ ਉਪਰਾਲਾ ਇਹੀ ਹੋਊਗਾ ਵੀ ਜਿੰਨੇ ਆਪਣੇ ਭਰਾ ਇੱਥੇ ਆਏ ਨੇ, ਉਹਨਾਂ ਨੂੰ ਵੱਧ ਤੋਂ ਵੱਧ ਪ੍ਰੇਰਿਤ ਕਰੀਏ ਤੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਇਹ ਜਿਹੜਾ ਕੁਸ਼ਤੀ ਦੰਗਲ ਜਿਹੜੇ ਹੋ ਰਹੇ ਨੇ ਤੇ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇ ਨਾਲ ਹੋਰ ਵੀ ਚੜ੍ਹਦੀ ਕਲਾ ਦੇ ਨਾਲ ਅੱਗੇ ਵੀ ਕਰਾਉਂਦੇ ਰਹਿਣ ਅਤੇ ਸਾਡਾ ਇਸ ਦੇ ਵਿੱਚ ਪੂਰਾ ਪੂਰਾ ਸਹਿਯੋਗ ਹੋਊਗਾ ਜੀ ਸਾਰਿਆਂ ਦਾ।
ਕਰਨ ਲਈ ਤੁਸੀਂ ਵੱਖ-ਵੱਖ ਥਾਵਾਂ ਤੇ ਸੇਵਾ ਨਿਭਾ ਰਹੇ ਹੋ, ਅੱਜ ਫਿਰ ਉਪਰਾਲਾ ਕਰ ਰਹੇ ਨੌਜਵਾਨ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਸਭ ਤੋਂ ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ, ਜੋ ਫਤਿਹਗੜ੍ਹ ਸਾਹਿਬ ਕਮੇਟੀ ਵੱਲੋਂ ਇਹ ਜੱਟਾ ਜੂਟ ਦਾ ਦੰਗਲ ਕਰਵਾਇਆ ਜਾ ਰਿਹਾ ਹੈ ਤੇ 4 ਤਰੀਕ, 4 ਜਨਵਰੀ ਨੂੰ ਕਰਵਾਇਆ ਜਾ ਰਿਹਾ ਹੈ ਤੇ ਸੱਤਵਾਂ ਦੰਗਲ ਹੈ। ਚੀਮਾ ਸਾਹਿਬ ਤੇ ਇਹਨਾਂ ਦੀ ਟੀਮ ਸਾਰੀ ਰਲ ਕੇ ਇਹ ਪ੍ਰੋਗਰਾਮ ਕਰਾਉਂਦੀ ਹੈ ਤੇ ਅਸੀਂ ਇਹਨਾਂ ਦੇ ਸਾਰੇ ਸਹਿਯੋਗ ਕਰਨ ਨੂੰ ਤਿਆਰ ਹਾਂ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਇਹ ਕੇਸਾਂ ਨੂੰ ਪਹਿਲ ਦੇ ਕੇ ਜੋ ਕੇਸਾਂਧਾਰੀ ਸਿੰਘ ਨੌਜਵਾਨ ਮੁੰਡੇ ਨੇ ਸਾਡੇ ਕੁਸ਼ਤੀ ਦੇ ਵਿੱਚ ਭਾਗ ਲੈਣਗੇ। ਮੈਨੂੰ ਬਹੁਤ ਖੁਸ਼ੀ ਹੈ ਤੇ ਸਿੱਖੀ ਨੂੰ ਪ੍ਰਮੋਟ ਕਰ ਰਹੇ ਨਾਲ ਤੇ ਬੱਚਿਆਂ ਨੂੰ ਸਿਹਤ ਪੱਖੋਂ ਜੋੜ ਰਹੇ ਨੇ ਕਿ ਤੁਸੀਂ ਖੇਡਾਂ ਵੱਲ ਪ੍ਰੇਰਿਤ ਕਰ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੀਟਿੰਗ 'ਚ ਤੁਸੀਂ ਸ਼ਾਮਲ ਹੋਏ ਹੋ, ਤੁਹਾਨੂੰ ਵਿਸ਼ੇਸ਼ ਤੌਰ ਤੇ ਬੁਲਾਇਆ ਗਿਆ, ਕੀ ਭਰੋਸਾ ਦਿੱਤਾ ਤੁਸੀਂ ਆਪਣੇ ਵੱਲੋਂ?
ਮੇਰੇ ਵੱਲੋਂ ਸਾਰਾ ਇਹਨਾਂ ਦੀ ਮਾਲੀ ਮਦਦ ਕਰਨ ਨੂੰ ਪੂਰਾ ਭਰੋਸਾ ਹੈ। ਜੋ ਵੀ ਇਹ ਪ੍ਰੋਗਰਾਮ ਕਰਾਉਣ, ਮੈਨੂੰ ਬਹੁਤ ਖੁਸ਼ੀ ਹੈ। ਸਾਡੀ ਸਾਰੀ ਟੀਮ, ਦੇਬੀ ਹੋਣੀ ਬਾਈ, ਸਾਰੇ ਧੀਰ ਹੋਣੀ ਸਾਹਿਬ ਖੜੇ ਆ, ਜਸਪਾਲ ਸਿੰਘ ਸਾਡਾ ਪ੍ਰਧਾਨ ਖੜਾ ਨਾਲ, ਅਸੀਂ ਸਾਰੇ ਇਹਨਾਂ ਦੇ ਨਾਲ ਹੈ। ਸਾਨੂੰ ਬਹੁਤ ਖੁਸ਼ੀ ਹੈ। ਧੰਨਵਾਦ।